ਫਗਵਾੜਾ ਦੇ ਗੁਰੂ ਹਰਗੋਬਿੰਦ ਨਗਰ ਬਲੱਡ ਬੈਂਕ ਵਿਖੇ ਨਾਨਕ ਚੰਦ ਸੇਠੀ ਅਤੇ ਸ਼੍ਰੀਮਤੀ ਠਾਕੁਰ ਦੇਵੀ ਸੇਠੀ ਦੀ ਯਾਦ ਵਿੱਚ ਦੰਦਾਂ ਅਤੇ ਜਬਾੜੇ ਲਗਾਉਣ ਦਾ ਮੁਫਤ ਚੈੱਕਅਪ ਕੈਂਪ ਲਗਾਇਆ ਗਿਆ। NDTV Punjab news ਲਈ ਫਗਵਾੜਾ ਤੋਂ ਡੋਲੀ ਬੱਗਾ ਦੀ ਰਿਪੋਰਟ।
ਜਾਂਦੇ ਹੋਏ ਡਾਕਟਰ ਨੂੰ ਦਿਖਾ ਕੇ, ਪੁੱਛ ਕੇ, ਚਾਅ ਚਾਅ ਕੇ ਤੁਹਾਨੂੰ ਨਹੀਂ ਦੇਖਣਾ, ਪਹਿਲਾਂ ਦੇਖ ਲੈਣਾ ਵੀ ਮੈਂ।
ਤੌਰ ਤੇ ਆਪਣੇ ਪ੍ਰੇਮ ਨਗਰ ਏਰੀਏ ਚੋਂ ਖੜੇ ਹਨ ਤੇ ਜਿਸ ਤਰ੍ਹਾਂ ਸਰਕਾਰੀ ਤੌਰ ਤੇ ਇਲੈਕਟ ਹੋ ਕੇ ਵੀ
ਨਾ ਕਰਦੇ ਆ 2 ਦਿਨ ਲਈ, 4 ਦਿਨ ਲਈ, 10 ਦਿਨ ਲਈ, ਮਹੀਨੇ ਲਈ, 2 ਮਹੀਨੇ ਲਈ, 6 ਮਹੀਨੇ ਲਈ, ਹਰ 15 ਦਿਨੀ ਟਾਈਮ ਕੱਢਣਾ ਔਰ ਹਰ 15 ਦਿਨੀ ਸਾਰੇ ਪੈਸੇ ਖਰਚਣੇ, ਸਾਰਾ ਕੁਝ ਕਰਕੇ ਸਾਡੇ ਜ਼ਰੂਰਤਮੰਦਾਂ ਦੀਆਂ ਜ਼ਰੂਰਤਾਂ ਇਹ ਪੂਰੀਆਂ ਕਰਦੇ ਹੈਗੇ ਆ। ਇਸ ਕਰਕੇ ਮੈਂ ਦਿਲੋਂ, ਆਪਣੇ ਮਨੋਂ, ਤੁਸੀਂ ਵੀ ਸਾਰੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰੋ, ਹੇ ਸੱਚੇ ਪਾਤਸ਼ਾਹ ਵਾਹਿਗੁਰੂ ਜੀ।
ਹੋਰ ਤੁਹਾਡੇ ਏਰੀਏ ਦੇ ਵਿੱਚ, ਤੁਹਾਡੇ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ, ਮੁਹੱਲੇ ਵਿੱਚ ਕੋਈ ਅਜਿਹੇ ਲੋਕ ਹੈ, ਕਈ ਵਾਰੀ ਸ਼ਰਮਾ, ਇਸ ਕੈਂਪ ਤੇ ਇੱਥੇ ਬਲੱਡ ਬੈਂਕ ਲਿਆਓ ਤੇ ਉਹਨਾਂ ਦੀ ਹਰ ਤਰ੍ਹਾਂ ਦੇ ਨਾਲ ਅਸੀਂ ਆਪਣੇ ਇਸ ਸੰਬੰਧੀ ਮਦਦ ਕੀਤੀ ਜਾਊਗੀ ਤੇ ਨਾਲ ਹੀ ਇੱਥੇ
ਬਲੱਡ ਬੈਂਕ ਅੱਜ ਅਸੀਂ ਕਰਨ ਜਾ ਰਹੇ ਹਾਂ ਔਰ ਕਿ ਬੜੇ ਲੰਬੇ ਅਰਸੇ ਤੋਂ ਇੱਕ ਸੇਠੀ ਪਰਿਵਾਰ ਜਿਹੜਾ ਸਾਡਾ ਇਸ ਕੈਂਪ ਦੇ ਲਈ ਬਹੁਤ ਹੀ ਤਨਦੇਹੀ ਨਾਲ ਅਤੇ ਬਹੁਤ ਹੀ ਇੱਕ ਅੱਛੇ
ਬਹੁਤ ਹੀ ਅੱਛੇ ਢੰਗ ਨਾਲ ਡਾਕਟਰ ਸਾਹਿਬ ਨੇ ਤੁਹਾਨੂੰ ਦੱਸਿਆ ਕਿ ਦੰਦਾਂ ਦੀ ਕਿਸ ਤਰ੍ਹਾਂ ਸੰਭਾਲ ਕਰਨੀ ਹੈ। ਤੁਸੀਂ ਤੇ ਆਪਣੇ ਦੰਦ ਠੀਕ ਵੀ ਕਰਵਾ ਲਏ ਜਾਂ ਨਵੇਂ ਲਗਵਾ ਲਏ, ਪਰ ਇਹ ਵੀ ਇੱਕ ਸੇਵਾ ਹੋਏਗੀ ਜੇ ਤੁਸੀਂ ਆਪਣੇ ਆਂਢ ਗੁਆਂਢ, ਆਪਣੇ ਮੁਹੱਲੇ ਵਿੱਚ ਜਾ ਕੇ ਲੋਕਾਂ ਨੂੰ ਦੱਸੋ ਕਿ ਮੈਂ ਆਪਣੇ ਦੰਦ ਠੀਕ ਕਰਾ ਲਏ ਹੈ ਔਰ ਤੁਸੀਂ ਵੀ ਇਸ ਕੈਂਪ ਵਿੱਚ ਜਾ ਕੇ ਆਪਣੇ ਦੰਦਾਂ ਦਾ ਇਲਾਜ ਕਰਵਾ ਸਕਦੇ ਹੋ, ਇਹਨਾਂ ਦੀ ਭਰਾਈ ਕਰਾ ਸਕਦੇ ਹੋ, ਇਹਨਾਂ ਨੂੰ ਕਢਵਾ ਸਕਦੇ ਹੋ, ਜੇ ਜ਼ਰੂਰਤ ਪਵੇ ਤਾਂ ਨਵੇਂ ਜਬਾੜੇ ਵੀ ਲਗਾ ਸਕਦੇ ਹੋ। ਅਸੀਂ ਇਸ ਕੈਂਪ ਦੇ ਵਿੱਚ ਪਿਛਲੇ 18 ਸਾਲ ਤੋਂ ਜੁੜੇ ਹੋਏ ਹਾਂ ਔਰ ਤੁਸੀਂ ਵੀ, ਅਸੀਂ ਦਿਲੋਂ ਸੇਵਾ ਕਰ ਰਹੇ ਹਾਂ, ਕਿਸੇ ਤਰੀਕੇ ਵੀ ਕਰ ਰਹੇ ਹਾਂ, ਪਰ ਤੁਸੀਂ ਵੀ ਇੱਕ ਸੇਵਾ ਕਰ ਸਕਦੇ ਹੋ ਜੇ ਤੁਸੀਂ ਆਂਢ ਗੁਆਂਢ ਜਾ ਕੇ ਇਹ ਦੱਸੋ, ਕਿਸੇ ਹੋਰ ਦਾ ਵੀ ਫਾਇਦਾ ਹੋ ਜਾਏ ਤਾਂ ਇਹ ਵੀ ਇੱਕ ਬਹੁਤ ਵੱਡੀ ਸੇਵਾ ਹੈ। ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਔਰ ਮੈਂ ਪ੍ਰਾਰਥਨਾ ਕਰਦਾ ਭਗਵਾਨ ਨੂੰ ਕਿ ਤੁਹਾਨੂੰ ਸਾਰਿਆਂ ਨੂੰ ਦੰਦ ਲੱਗਣ ਦੇ ਬਾਅਦ ਜੀਵਨ ਦੇ ਪੁਰਾਣੇ ਸਵਾਦ, ਬੱਚਿਆਂ ਦੇ ਨਾਲ ਖੇਲਣਾ, ਚਿਹਰੇ ਤੇ ਮੁਸਕਰਾਹਟ, ਇਹ ਦੁਬਾਰਾ ਤੁਹਾਡੇ ਜੀਵਨ 'ਚ ਆਵੇ ਔਰ ਤੁਸੀਂ ਸਦਾ ਸੁਖੀ ਔਰ ਖੁਸ਼ਹਾਲ ਰਹੋ। ਬਹੁਤ ਬਹੁਤ ਸ਼ੁਕਰੀਆ।
ਤੌਰ ਤੇ ਆਪਣੇ ਪ੍ਰੇਮ ਨਗਰ ਏਰੀਏ ਚੋਂ ਖੜੇ ਹਨ ਤੇ ਜਿਸ ਤਰ੍ਹਾਂ ਸਰਕਾਰੀ ਤੌਰ ਤੇ ਇਲੈਕਟ ਹੋ ਕੇ ਵੀ ਇਹ ਲਗਾਤਾਰ ਕੈਂਪ ਚੱਲ ਰਿਹਾ ਹੈ। ਸੋ ਅੱਜ ਸਾਡੇ ਮਲਕੀਤ ਸਿੰਘ ਲਬੋਤਰਾ ਜੀ ਵੱਲੋਂ ਉਹ ਜਿਹੜੇ ਇਸ